ਸਿੱਖਾਂ ਦੀ ਨਸਲਕੁਸ਼ੀ ਹੋਈ ਸੀ, 3 ਦਿਨ ਲਗਾਤਾਰ ਹੋਈ, ਬੇਰੋਕ ਟੋਕ ਹੋਈ ਔਰ ਕਿਸੇ ਤੇ ਵੀ 36 36 ਸਾਲ ਮੁਕੱਦਮੇ ਨਹੀਂ ਦਰਜ ਹੋਏ। ਇਹ ਪਹਿਲੀ ਵਾਰ ਹੋਇਆ ਕਿ ਨਾ ਹੀ ਕੋਈ ਇਸ ਤਰ੍ਹਾਂ ਦੀ ਨਸਲਕੁਸ਼ੀ ਕਰਨ ਵਾਲਾ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਇਆ, ਨਾ ਕੋਈ ਮੁਕੱਦਮੇ ਦਰਜ ਹੋਏ। ਫ੍ਰੀ ਫਾਰ ਆਲ ਇਹ ਸਰਕਾਰੀ ਨਸਲਕੁਸ਼ੀ ਸੀ, ਸਰਕਾਰ ਦੀ ਤਰਫੋਂ ਕਰਵਾਈ ਗਈ ਸੀ ਔਰ ਯੋਜਨਾਬੱਧ ਤਰੀਕੇ ਨਾਲ ਕਰਵਾਈ ਗਈ ਸੀ। ਔਰ ਜਿਸ ਦੀ ਨਿੰਦਾ ਜਿੰਨੀ ਕੀਤੀ ਜਾਵੇ ਔਰ ਦੇਸ਼ ਦੇ ਲੋਕਤੰਤਰ ਦੇ ਮੱਥੇ ਤੇ ਕਲੰਕ ਸੀ। ਔਰ ਮੋਦੀ ਜੀ ਉਸ ਸੱਚਾਈ ਨੂੰ ਸਮਝਦੇ ਸੀ ਕਿ ਅਗਰ ਖਾਲਸਾ ਨਾ ਹੁੰਦਾ, ਸ਼ਹਾਦਤਾਂ ਨਾ ਦਿੰਦਾ, ਤਾਂ ਅੱਜ ਇੱਥੇ ਨਾ ਹਿੰਦੂ ਬਚਣੇ ਸੀ, ਨਾ ਸਿੱਖ ਬਚਣੇ ਸੀ, ਨਾ ਹੀ ਕ੍ਰਿਸਚੀਅਨ ਬਚਣੇ ਸੀ, ਅੱਲਾਹੂ ਅਕਬਰ ਹੀ ਹੋਣਾ ਸੀ। ਉਹਨਾਂ ਨੇ ਆ ਕੇ ਉਸ ਸੱਚਾਈ ਨੂੰ ਸਮਝਦੇ ਹੋਏ ਉਹ ਜਿਹੜੀ ਦੇਸ਼ ਦੇ ਲੋਕਤੰਤਰ ਦੇ ਮੱਥੇ ਤੇ ਕਲੰਕ ਲੱਗਿਆ ਸੀ, ਉਸ ਤੋਂ ਮੁਕਤ ਕੀਤਾ। ਇਹ ਠੀਕ ਹੈ ਕਿ ਪੂਰਾ ਇਨਸਾਫ ਨਹੀਂ ਸਾਨੂੰ ਮਿਲ ਰਿਹਾ ਔਰ ਮੈਂ ਆਪ ਜਾ ਜਾ ਕੇ ਦੇਖਿਆ ਆ, ਹੁਣ ਵੀ ਗਏ ਸੀ, 1200 ਪਰਿਵਾਰ ਤਾਂ ਲੁਧਿਆਣੇ 'ਚ ਨੇ, ਉਹਨਾਂ ਨੂੰ ਜਾ ਕੇ ਦੇਖ ਲਓ, ਉਹਨਾਂ ਦਾ ਦਰਦ ਦੇਖ ਲਓ, ਸੁਣ ਲਓ। ਅੱਜ ਵੀ ਇੱਕ ਤਾਂ 1947 ਹੋਇਆ ਸੀ, ਦੇਸ਼ ਵੰਡਿਆ ਗਿਆ, ਦੇਸ਼ ਨਹੀਂ, ਉਸ ਵੇਲੇ ਪੰਜਾਬ ਵੰਡਿਆ ਗਿਆ ਔਰ ਬੰਗਾਲ ਵੰਡਿਆ ਗਿਆ ਔਰ ਉਹੀ ਦੁਬਾਰਾ ਫਿਰ ਜਿਹੜਾ ਹੈਗਾ ਸਿੱਖਾਂ ਨੂੰ ਇਸ ਤਰ੍ਹਾਂ ਨਸਲਕੁਸ਼ੀ ਕਰਕੇ ਉਹ ਦੂਹਰੀ ਮਾਰ ਪਈ। ਇਹ ਤਾਂ ਬਹਾਦਰ ਕੌਮ ਆ, ਫਿਰ ਆਪਣੇ ਆਪਣੇ ਸਥਾਨਾਂ ਤੇ ਖੜੇ ਆ ਔਰ ਘੋੜਿਆਂ ਦੀ ਕਾਠੀਆਂ ਤੇ ਸੌਣ ਵਾਲੇ ਆ ਤੇ ਇਸ ਕਰਕੇ ਇਹ ਉਹਨਾਂ ਨੇ ਦੁਬਾਰਾ ਖੜੇ ਹੋ ਗਏ ਔਰ ਇਹਨਾਂ ਨੇ ਦੇਸ਼ ਦਾ ਬਹੁਤ ਬੜਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਕਾਂਗਰਸ ਨੇ, ਜਿਸ ਤਰ੍ਹਾਂ ਹੋਰ ਵੀ ਕੀਤੇ ਆ, ਇਹ ਵੀ ਨੁਕਸਾਨ ਸੀ। ਇਸ ਕਰਕੇ ਗੁਰੂ ਦਾ ਸ਼ੁਕਰਾਨਾ ਕਰਨ ਆਏ ਸੀ ਕਿ ਗੁਰੂ ਹੀ ਸਦਬੁੱਧੀ ਦਿੰਦਾ ਔਰ ਮੋਦੀ ਜੀ ਨੂੰ ਬਲ ਦਿੱਤਾ ਔਰ ਉਹਨਾਂ ਦੇ ਹੱਥੋਂ ਇਹ ਕੰਮ ਕਰਵਾਇਆ ਤੇ ਇਸ ਕਰਕੇ ਉਹਨਾਂ ਦਾ ਧੰਨਵਾਦ ਕਰਨ ਲਈ, ਗੁਰੂ ਦਾ ਹੀ ਸ਼ੁਕਰਾਨਾ ਕਰਨ ਲਈ ਅਸੀਂ ਆਏ ਸੀ।
ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ, ਅੱਜ ਜਿਹੜਾ ਪੰਜਾਬ ਦੀ ਸਥਿਤੀ ਹੋਈ ਹੈ?
ਪੰਜਾਬ ਦੀ ਕਾਰਗੁਜ਼ਾਰੀ ਤੁਸੀਂ ਖੁਦ ਸਮਝ ਰਹੇ ਹੋ ਕਿ ਕੇਜਰੀਵਾਲ ਜੀ ਫੇਰ ਆ ਗਏ, ਸਾਡੇ ਅਧਿਕਾਰੀਆਂ ਨੂੰ, ਪੰਜਾਬ ਦਿਆਂ ਨੂੰ ਬੁਲਾਉਂਦੇ ਆ, ਉਹਨਾਂ ਨੂੰ ਡਾਇਰੈਕਸ਼ਨ ਦਿੰਦੇ ਆ, ਇੱਥੇ ਲੁੱਟਮਾਰ ਕਰਵਾਉਂਦੇ ਆ ਔਰ ਪੰਜਾਬੀ ਜਿਹੜੇ ਆ ਉਹ ਪੂਰੀ ਦੁਨੀਆ 'ਚ ਰਾਜ ਕਰਦੇ ਆ, ਦੁਨੀਆ ਦੀਆਂ ਸਰਕਾਰਾਂ 'ਚ ਵੀ ਨੇ ਪੰਜਾਬੀ। ਔਰ ਉਹਨਾਂ ਪੰਜਾਬੀਆਂ ਨੂੰ ਇੱਕ ਤਰ੍ਹਾਂ ਨਾਲ ਅਪਮਾਨਿਤ ਕਰਨ ਵਾਲੀ ਗੱਲ ਆ ਜਦੋਂ ਦਿੱਲੀਓਂ ਸਰਕਾਰ ਚੱਲੇ। ਇਹਦਾ ਮਤਲਬ ਐਸੇ ਲੋਕ ਲਗਾ ਰੱਖੇ ਆ ਔਰ ਸਾਡੇ ਲੋਕਾਂ ਨੇ ਗਲਤੀ ਨਹੀਂ ਕੀਤੀ, ਹਾਲਾਤ ਐਸੇ ਹੋ ਗਏ ਸੀ। ਪੰਜਾਬੀ ਬਹੁਤ ਸੂਝਵਾਨ ਆ, ਵੋਟਰ ਬਹੁਤ ਸੂਝਵਾਨ ਆ। ਉਸ ਵੇਲੇ ਅਕਾਲੀ ਦਲ ਨੇ ਵੀ ਗਲਤ ਕੰਮ ਕੀਤੇ ਆਪਦੀ ਸਰਕਾਰ 'ਚ ਔਰ ਇੱਕ ਜਿਹੜਾ ਜਦੋਂ ਰਾਜਾ ਵਪਾਰੀ ਹੋ ਜਾਏ ਤਾਂ ਜਨਤਾ ਭਿਖਾਰੀ ਹੋ ਜਾਂਦੀ ਹੈ, ਉਹ ਰਾਜਾ ਵਪਾਰੀ ਹੋ ਗਿਆ ਸੀ। ਔਰ ਅੱਜ ਫੇਰ ਕਾਂਗਰਸ ਨੇ ਕੀਤੇ, ਕਾਂਗਰਸ ਨੇ ਬਹੁਤ ਗਲਤ ਕੰਮ ਕੀਤੇ।
ਲੋਕਾਂ ਦੇ ਸਾਹਮਣੇ ਭਾਜਪਾ ਹੈ ਨਹੀਂ ਸੀ ਉਸ ਵੇਲੇ, ਕਿਉਂਕਿ ਭਾਜਪਾ ਦੇ ਪਿੱਛੇ ਲੋਕ ਕਿਸਾਨ ਅੰਦੋਲਨ ਦੀ ਵਜ੍ਹਾ ਕਰਕੇ ਪੈਂਦੇ ਸੀ। ਜਿਹੜਾ ਸਾਹਮਣੇ ਆਇਆ ਤੀਸਰਾ ਬਦਲ, ਉਹਨੂੰ ਚੁਣ ਲਿਆ। ਗਲਤੀ ਨਹੀਂ ਕੀਤੀ, ਮਗਰ ਹੁਣ ਉਹਨਾਂ ਨੂੰ ਪੈ ਗਈ ਸਮਝ ਔਰ ਹੁਣ ਇਹਨੂੰ ਭਗਵੰਤ ਮਾਨ ਨੂੰ ਸੋਚ ਲੈਣਾ ਚਾਹੀਦਾ, ਭਾਈ ਤੁਸੀਂ ਪੰਜਾਬ ਦੇ ਹੋ, ਆਪਾਂ ਤਾਂ ਪੰਜਾਬ 'ਚ ਹੀ ਰਹਿਣਾ, ਪਿੰਡਾਂ 'ਚ ਹੀ ਰਹਿੰਦੇ ਆ ਤੇ ਲੋਕਾਂ ਨੇ ਡਲੇ ਮਾਰਿਆ ਕਰਨੇ ਆ। ਇਹ ਕੇਜਰੀਵਾਲ ਤੋਂ ਛੁੱਟੀ ਪਾ ਲੈ, ਇਹ ਪਾਉਣੀ ਜ਼ਰੂਰੀ ਹੈ। ਔਰ ਐਸੇ ਦੁਸ਼ਟ ਆਤਮਾ ਤੋਂ ਜਿਹੜਾ ਪੰਜਾਬ ਦਾ ਸੌਦਾ ਕਦੋਂ ਕਰਦੇ ਕੁਝ ਨਹੀਂ ਪਤਾ। ਇਸ ਕਰਕੇ ਦਿੱਲੀ ਦੇ ਲੋਕਾਂ ਨੇ ਜਾਨ ਛੁਡਵਾ ਲਈ, ਹੁਣ ਪੰਜਾਬ ਵਾਲੇ ਵੀ ਛੁਡਵਾ ਲੈਣਗੇ। ਔਰ ਆਉਣ ਵਾਲਾ ਟਾਈਮ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦਾ ਔਰ ਲੋਕ ਉਸੇ ਨੂੰ ਚੁਣਨਗੇ, ਕਿਉਂਕਿ ਪੰਜਾਬੀ ਵੋਟਰ ਬਹੁਤ ਸੂਝਵਾਨ ਤੇ ਮੇਰਾ ਖਿਆਲ ਆ ਵੀ ਇਸ ਵਾਰ ਬਹੁਤ ਅੱਛਾ ਹੋਵੇਗਾ।
ਕਿਸਾਨਾਂ ਨੂੰ ਕਦੋਂ ਰਾਹਤ ਮਿਲੂਗੀ ਜੀ? ਕਾਫੀ ਦਿਨ ਤੋਂ, ਲੰਮਾ ਸਮਾਂ ਤੋਂ ਬਾਰਡਰਾਂ ਤੇ ਕਿਸਾਨ ਬੈਠੇ ਨੇ, ਕਦੋਂ ਰਾਹਤ ਮਿਲੂਗੀ ਕਿਸਾਨਾਂ ਨੂੰ?
ਕਦੋਂ ਰਾਹ ਖੁੱਲੂਗਾ? ਪਹਿਲੀ ਗੱਲ ਤਾਂ ਇਹ ਆ, ਜਦੋਂ ਕਿਸਾਨਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕਰਦੇ ਆ, ਇੱਕ ਤਾਂ ਆਮ ਆਦਮੀ ਪਾਰਟੀ ਨਹੀਂ ਟਿਕਣ ਦਿੰਦੀ ਸੀ, ਕਾਂਗਰਸ ਨਹੀਂ ਟਿਕਣ ਦਿੰਦੀ, ਠੀਕ ਹੈ। ਔਰ ਉਸ ਤੋਂ ਬਾਅਦ ਕੀ ਕਰਦੇ ਆ ਉਹ ਆਪਸ 'ਚ ਏਕਾ ਨਹੀਂ। ਜਦੋਂ ਉੱਧਰ ਕਰਨ ਲੱਗੇ ਗੱਲ, ਸਾਡੇ ਮੰਤਰੀਆਂ ਨੇ ਗੱਲ ਕਰਨੀ, ਫਾਈਨਲ ਸਟੇਜ ਤੇ ਆ ਗਈ ਸੀ ਗੱਲ ਡੱਲੇਵਾਲ ਜੀ ਨਾਲ ਤੇ ਉਹਨਾਂ ਨਾਲ। ਉਸ ਵੇਲੇ ਕੀ ਕੀਤਾ? ਰਾਜੇਵਾਲ ਜੀ ਨੇ ਬਿਆਨ ਦਿੱਤਾ, ਮੈਂ ਅੰਦੋਲਨ ਕਰੂੰਗਾ। ਅਰੇ ਭਾਈ, ਕਿਤੇ ਤਾਂ ਬਸ ਕਰੋ, ਰਹਿਮ ਕਰੋ ਪੰਜਾਬ ਤੇ। ਤੇ ਹੁਣ ਪੰਜਾਬ ਸਰਕਾਰ ਨਾਲ ਪੰਗਾ ਪਾ ਲਿਆ। ਅਸੀਂ ਤਾਂ ਕਹਿੰਦੇ ਵੀ ਆਰਾਮ ਨਾਲ, ਭਗਵੰਤ ਮਾਨ ਨੂੰ ਵੀ ਇਹੀ ਪ੍ਰਾਰਥਨਾ ਕਰਦੇ ਹਾਂ, ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਨੇ। ਦੇਖੋ, ਅਸੀਂ ਉਹਨਾਂ ਤੇ ਨਾ ਕਦੇ ਲਾਠੀ ਮਾਰੀ, ਨਾ ਡੰਡਾ ਮਾਰਿਆ। ਉਹ ਬੈਠੇ ਰਹੇ, ਉਹਨਾਂ ਨੇ ਅੰਦੋਲਨ ਕੀਤਾ, ਪੀਸਫੁਲ ਅੰਦੋਲਨ ਸਭ ਦਾ ਅਧਿਕਾਰ ਆ। ਇਹ ਜੇ ਭਗਵੰਤ ਮਾਨ ਜੀ ਨੇ ਜੋ ਕੀਤਾ, ਉਸ ਦੀ ਅਸੀਂ ਨਿੰਦਾ ਕਰਦੇ ਹਾਂ। ਔਰ ਜਿੱਦਾਂ ਹਰਿਆਣਾ ਦੀ ਸਾਡੀ ਸਰਕਾਰ ਨੇ 24 ਫਸਲਾਂ ਤੇ ਐਮਐਸਪੀ ਦਿੱਤੀ ਆ, ਇੱਧਰ ਸੁਣੋ ਧਿਆਨ ਨਾਲ, 24 ਫਸਲਾਂ ਤੇ, ਔਰ ਹਰਿਆਣਾ ਦੇ ਕਿਸਾਨ ਨੇ ਸਾਨੂੰ ਵੋਟ ਕੀਤਾ ਤਾਂ ਸਾਡੀ ਸਰਕਾਰ ਬਣੀ ਆ। ਦਿੱਲੀ ਦਾ ਕਿਸਾਨ, 11 ਸੀਟਾਂ ਜਾਟ ਪ੍ਰਭਾਵਿਤ ਨੇ, ਕਿਸਾਨ ਪ੍ਰਭਾਵਿਤ ਨੇ, 11 11 ਦੇ 11 ਭਾਜਪਾ ਨੇ ਜਿੱਤੀਆਂ ਨੇ। ਕਿਸਾਨ ਸਾਨੂੰ ਵੋਟ ਕਰਦਾ, ਦੇਸ਼ ਦਾ ਕਿਸਾਨ ਵੀ ਕਰਦਾ ਔਰ ਪੰਜਾਬ 'ਚ ਵੀ ਸਾਨੂੰ ਹੀ ਕਰੂਗਾ, ਇਹ ਦੇਖ ਲੈਣਾ, ਕਿਉਂਕਿ ਉਹਨਾਂ ਨੂੰ ਵੀ ਸੁਰੱਖਿਅਤ ਪੰਜਾਬ ਚਾਹੀਦਾ, ਵਿਕਾਸ ਚਾਹੀਦਾ ਪੰਜਾਬ ਦਾ, ਰੁਜ਼ਗਾਰ ਚਾਹੀਦੇ ਆ ਪੰਜਾਬ 'ਚ, ਉਹ ਭਾਜਪਾ ਦੇ ਸਕਦੀ।
ਗਰੇਵਾਲ ਸਾਹਿਬ, ਪੰਜਾਬ 'ਚ ਅਕਾਲੀ ਦਲ ਨਾਲ ਤੁਹਾਡਾ ਏਕੇ ਦੀ ਗੱਲ ਚੱਲਦੀ ਹੈ, ਇਹ ਸੱਚ ਗੱਲ ਹੈ?
ਕੋਈ ਗੱਲ ਨਹੀਂ ਹੈ, ਨਾ ਉਹਨਾਂ ਨਾਲ ਏਕਾ ਹੋਣਾ। ਅਕਾਲੀ ਦਲ ਪਹਿਲਾਂ ਮੈਨੂੰ ਤੁਸੀਂ ਇਹ ਦੱਸ ਦਿਓ, ਲੱਭਦੇ ਹੋ ਕਿੱਥੇ ਅੱਜ? ਜਦੋਂ ਅਕਾਲੀ ਦਲ ਲੱਭਦੇ ਹੋਗੇ, ਫਿਰ ਆਪਾਂ ਗੱਲ ਕਰ ਲਾਂਗੇ, ਸਵਾਲ ਹੀ ਨਹੀਂ ਬਣਦਾ।
ਗਰੇਵਾਲ ਸਾਹਿਬ, ਇੱਕ ਦਿੱਲੀ ਚ ਹਾਰਨ ਤੋਂ ਬਾਅਦ ਹੁਣ ਕਹਿੰਦੇ ਨੇ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨਾ 3 ਸਾਲ ਬਾਅਦ, ਕਿਵੇਂ?
ਪਹਿਲਾਂ ਪਹਿਲਾਂ ਕੀ ਦਿੱਲੀ ਛੱਕੀ ਸੀ? ਪਹਿਲਾਂ ਨਹੀਂ ਨਸ਼ਾ ਮੁਕਤ ਕੀਤਾ। ਇਹ ਨਸ਼ੇ ਦਾ ਕੰਮ ਤੁਸੀਂ ਸੁਣ ਲਓ ਮੇਰੇ ਕੋਲੋਂ, ਇਹ ਪੁਲਿਸ ਪ੍ਰਸ਼ਾਸਨ, ਪੋਲੀਟੀਸ਼ੀਅਨ ਔਰ ਸਮਗਲਰ, ਗੈਂਗਸਟਰ, ਇਹਨਾਂ ਦਾ ਨੈਕਸਸ ਹੈ। ਜਦੋਂ ਤੱਕ ਜ਼ੀਰੋ ਟੋਲਰੈਂਸ ਤੇ ਨਹੀਂ ਤੋੜੋਗੇ, ਜੇ ਉਹ ਸਾਡੀ MLA ਇੱਥੇ ਨੀਨਾ ਮਿੱਤਲ, ਮੈਂ ਰਾਜਪੁਰੇ ਹੀ ਆ, ਉੱਥੋਂ ਚੋਣ ਲੜਿਆ ਸੀ। ਉਹ ਪਤਾ ਕੀ ਕਹਿੰਦੀ ਸੀ, ਆਮ ਆਦਮੀ ਪਾਰਟੀ ਦੀ, ਉਹ ਸਾਡੀ ਭੈਣ ਇਹ ਕਹਿੰਦੀ ਸੀ ਕਿ MLA ਨਾ ਚਾਹੇ ਤਾਂ ਜੁੱਤੀ ਵੀ ਚੋਰੀ ਨਹੀਂ ਹੁੰਦੀ। ਅੱਜ ਐਡੇ ਐਡੇ ਕੰਮ ਹੋ ਰਹੇ, ਸਾਰੇ MLA ਹੀ ਚਾਹੁੰਦੇ ਆ। ਟਰੱਕ ਯੂਨੀਅਨ 'ਚ ਵੀ ਪੈਸੇ, ਉਹਦੇ 'ਚ ਵੀ ਪੈਸੇ, ਇਹ ਕੋਈ ਤਰੀਕਾ ਹੈਗਾ? ਮੈਂ ਆਪ ਜਾ ਕੇ ਆਇਆ ਉੱਥੇ, ਜਿਹੜਾ ਵਿਚਾਰਾ ਜ਼ਹਿਰ ਖਾ ਗਿਆ, ਇਹਨਾਂ ਦਾ ਵਲੰਟੀਅਰ ਹੈ ਭਵਾਨੀਗੜ੍ਹ 'ਚ। ਇਹ ਕੀ ਕਰੀ ਜਾਂਦੇ ਆ? ਇਦਾਂ ਦਾ ਕੰਮ ਨਹੀਂ ਚੱਲਣਾ। ਔਰ ਮੈਂ ਇਹ ਸਾਫ਼ ਇਹਨਾਂ ਨੂੰ ਵਾਰਨ ਕਰਦੇ ਆ, ਆ ਥੋੜਾ ਟਾਈਮ ਹੋਰ ਸਾਡਾ ਸੰਗਠਨ ਪੂਰਾ ਖੜਾ ਹੋ ਰਿਹਾ, ਹੋ ਜਾਣ ਦਿਓ। ਅਸੀਂ ਸੜਕਾਂ ਤੋਂ ਨਿਕਲ ਕੇ ਇਹਨਾਂ ਦਾ ਮੁਕਾਬਲਾ ਕਰਨਾ, ਜਗ੍ਹਾ ਜਗ੍ਹਾ ਕਰਨਾ, ਨਾਸਾਂ 'ਚ ਦਮ ਕਰ ਦਿਆਂਗੇ ਜਨਾਬ ਬੰਦੇ ਬਣੇ।
ਇੱਕ ਜਿਹੜਾ ਬੁਲਡੋਜ਼ਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਮਕਾਨ ਢਾਏ ਜਾ ਰਹੇ ਨੇ, ਨਸ਼ਾ ਤਸਕਰੀ ਦੀ ਕਹਿ ਕੇ ਨਸ਼ਾ ਤਸਕਰਾਂ ਦੇ ਮਕਾਨ ਢਾਏ ਜਾ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਅਰੇ ਭਾਈ, ਪਹਿਲਾਂ ਤਾਂ ਜੋਗੀ ਦੇ ਖਿਲਾਫ ਸੁਪਰੀਮ ਕੋਰਟ ਇਹਨਾਂ ਦਾ ਇੱਕ ਵਲੰਟੀਅਰ ਗਿਆ ਸੀ, ਹੈਂ, ਅੱਜ ਸਾਡਾ ਹੀ ਕੰਮ ਕਰਨ ਲੱਗ ਗਏ। ਔਰ ਕੰਮ ਕਰਨ ਤਾਂ ਜੈਨੂਅਨ ਤਰੀਕੇ ਨਾਲ ਕਰਨ। ਭੋਲੇ ਨੂੰ ਤਾਂ ਤੁਸੀਂ ਕਿੰਨੇ ਸਾਲਾਂ ਦਾ ਜੇਲ੍ਹ 'ਚ ਆ ਉਹ, ਉਹਦਾ ਮਕਾਨ ਅੱਜ ਢਾਉਣ ਲੱਗੇ ਪਏ ਹੋ, ਉਦੋਂ ਢਾਉਣਾ ਸੀ।
AIG ਆਇਆ ਤਾਂ ਇਹਦੇ ਚ ਨਸ਼ੇ ਤਸਕਰ ਚ AIG ਆਇਆ ਸੀ।
ਹਾਂਜੀ।
ਉਹ 40 ਦਿਨ ਫੜਿਆ ਹੀ ਨਹੀਂ ਹੈ, ਉਹਦਾ ਘਰ ਨਹੀਂ ਢਾਉਣ ਦਾ ਕੋਈ।
ਕਿਸੇ ਨੂੰ ਵੀ ਨਹੀਂ ਫੜਦੇ ਜੀ, ਇਹ ਕਿਸੇ ਨੂੰ ਵੀ ਨਹੀਂ ਫੜਦੇ, ਜੈਨੂਅਨ ਕੰਮ ਨਹੀਂ ਕਰਦੇ। ਜਦੋਂ ਤੱਕ ਸੱਚਾਈ ਨਾਲ ਜ਼ੀਰੋ ਟੋਲਰੈਂਸ ਤੇ ਕੰਮ ਨਹੀਂ ਕਰਨਗੇ, ਉਦੋਂ ਤੱਕ ਨਾ ਨਸ਼ਾ ਬੰਦ ਹੋਵੇ, ਨਾ ਕਤਲੋ ਗਾਰਤ ਹੋਵੇ। ਜਦੋਂ ਤੁਸੀਂ SSP ਦਾ 6-6 ਕਰੋੜ ਰੁਪਇਆ ਲੈ ਕੇ ਲਾਉਂਦੇ ਹੋ ਔਰ 11 ਮਹੀਨਿਆਂ ਦਾ ਠੇਕਾ ਦੇ ਦਿੰਦੇ ਹੋ, ਹੈਂ, ਇਹ ਕੀ ਤਰੀਕਾ ਇਹਨਾਂ ਦਾ? ਇਸ ਕਰਕੇ ਉਹ ਫਿਰ ਕਿੱਥੋਂ ਪੂਰੇ ਕਰੂਗਾ? ਸਾਡੇ ਹੱਡਾਂ ਚੋਂ ਕੱਢੂਗਾ, ਤੁਹਾਡੇ ਮੇਰੇ ਹੀ ਨਿਕਲਣਾ, ਠੀਕ ਹੈ ਨਾ?
ਗਰੇਵਾਲ ਸਾਹਿਬ, ਤੁਸੀਂ ਖਾਲਸੇ ਦੀ ਗੱਲ ਕੀਤੀ ਆ, ਅੰਮ੍ਰਿਤਪਾਲ ਜੋ ਸਾਂਸਦ ਚੁਣੇ ਗਏ ਨੇ, ਉਹਨਾਂ ਦੀ ਫਾਈਲ ਪਈ ਆ, ਕਿਵੇਂ ਉਹਨਾਂ ਨੂੰ ਕੀ ਸੰਸਦ ਦੇ ਵਿੱਚ ਜਾਣ ਦਿੱਤਾ ਜਾਊਗਾ, ਕੀ ਆ?
ਪਹਿਲਾਂ ਤਾਂ ਦੇਸ਼ ਭਗਤ ਬਣੇ, ਔਰ ਤੁਸੀਂ ਐਵੇਂ ਹੀ ਸਿਰ ਤੇ ਜਿਹੜਾ ਪੱਗ ਰੱਖ ਕੇ ਆ ਜੇ ਨਾ, ਸਾਲ ਪਹਿਲਾਂ ਤਾਂ ਜੋ ਜੋ ਉਹਦਾ ਕਰਦਾ ਸੀ ਉੱਥੇ, ਉਹ ਸਾਡੇ ਕੋਲ ਫੋਟੋਗ੍ਰਾਫ ਹੈਗੇ, ਮੈਂ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਗੁਰਸਿੱਖ ਆ, ਮੇਰੇ ਲਈ ਅੱਛੀ ਗੱਲ ਨਹੀਂ ਹੈ। ਮੈਂ ਤਾਂ ਹਰ ਸਿੱਖ ਦਾ ਆਦਰ ਕਰਦਾ, ਠੀਕ ਹੈ। ਤੇ ਪਰ ਉਹ ਕਲੰਕਿਤ ਕਰਨ ਕਿਉਂ ਆ ਗਿਆ? ਮੈਂ ਆਹ ਕਰ ਦੂੰਗਾ। ਆਹ ਗੁਰਦੁਆਰਿਆਂ 'ਚ ਤੁਸੀਂ ਦੱਸੋ, ਗੁਰਦੁਆਰਾ ਸਾਹਿਬਾਨ 'ਚ ਗਿਆ, ਜਾ ਕੇ ਫਰਨੀਚਰ ਤੋੜਤਾ। ਉਹ ਭਾਈ ਜਿਹੜੇ ਬੁੜੇ ਆਦਮੀ ਨੇ ਜਾਂ ਜਿਨ੍ਹਾਂ ਦੇ ਕਮਰ ਟੁੱਟੀ ਹੋਈ ਹੈ ਮੇਰੇ ਵਰਗਿਆਂ ਦੀ, ਉਹਨਾਂ ਨੂੰ ਤਾਂ ਕਿਤੇ ਜਗ੍ਹਾ ਚਾਹੀਦੀ ਹੈ ਬੈਠਣ ਨੂੰ। ਗੁਰੂ ਦੀ ਹਜ਼ੂਰੀ 'ਚ ਅਸੀਂ ਵੀ ਬੈਠਣਾ ਹੀ ਹੈ। ਜੇ ਇਦਾਂ ਕਰੇਗਾ, ਅਸੀਂ ਬਾਹਰਲੇ ਪਾਸੇ ਬੈਠਾਂਗੇ ਜਾ ਕੇ, ਠੀਕ ਹੈ ਨਾ ਗੱਲ?
ਅੱਜ ਦਾ ਪ੍ਰੋਗਰਾਮ ਬਹੁਤ ਹੀ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਅੱਜ ਸਾਰੀ ਸੰਗਤ ਨੇ ਦਰਸ਼ਨ ਦਿੱਤੇ ਨੇ। ਬਹੁਤ ਹੀ ਲੰਮੇ ਸਮੇਂ ਤੋਂ ਬਾਅਦ ਕਾਂਗਰਸ ਦੇ ਕਾਲੇ ਕਾਰਨਾਮੇ ਜੋ ਦੇਸ਼ ਨੂੰ ਅੱਜ ਤੱਕ ਉਹਨਾਂ ਨੇ ਦਿੱਤਾ, ਜਿਵੇਂ ਕਾਂਗਰਸ ਦੀ ਰਹਿਨੁਮਾਈ ਦੇ ਥੱਲੇ ਦੇਸ਼ ਵੰਡਿਆ ਗਿਆ, ਕਾਂਗਰਸ ਦੀ ਰਹਿਨੁਮਾਈ ਦੇ ਥੱਲੇ ਦਰਬਾਰ ਸਾਹਿਬ ਅਟੈਕ ਹੋਇਆ ਔਰ ਰਹਿਨੁਮਾਈ ਦੇ ਥੱਲੇ ਸ਼੍ਰੀਮਤੀ ਇੰਦਰਾ ਗਾਂਧੀ ਉਹਨਾਂ ਦੇ ਡੈਥ ਤੋਂ ਬਾਅਦ ਦਿੱਲੀ ਦੇ ਵਿੱਚ ਜਿਹੜਾ ਕਤਲੋਗਾਰਤ ਹੋਈ, ਉਹ ਦੇਸ਼ ਨੂੰ ਸ਼ਰਮਸਾਰ ਕਰਦੀ ਆ, ਡੈਮੋਕ੍ਰੈਟਿਕ ਸੈਟਅਪ ਨੂੰ ਸ਼ਰਮਸਾਰ ਕਰਦੀ ਆ। ਉਸ ਤੋਂ ਬਾਅਦ ਕਾਂਗਰਸ ਦੀਆਂ ਹਕੂਮਤਾਂ ਰਹੀਆਂ ਔਰ ਜਿਨ੍ਹਾਂ ਬੰਦਿਆਂ ਨੇ ਲੀਡ ਕੀਤਾ ਸੀ ਉਸ ਮੌਬ ਨੂੰ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਗਈ। ਉਹਨਾਂ ਨੂੰ ਬੜੇ ਬੜੇ ਪਦਵੀਆਂ ਨਾਲ, ਸਨਮਾਨਾਂ ਨਾਲ, ਮਰਤਬਿਆਂ ਨਾਲ ਸਨਮਾਨਿਤ ਕੀਤਾ ਗਿਆ ਔਰ ਬੜੇ ਲੰਮੇ ਸਮੇਂ ਤੋਂ ਬਾਅਦ ਫਿਰ ਦੇਸ਼ ਦੇ ਵਿੱਚ ਲੋਕਤੰਤਰੀ ਕਦਰੀ ਕੀਮਤਾਂ ਦੀ ਬਹਾਲੀ ਹੋਈ। ਦੇਸ਼ ਦੇ ਲੋਕਾਂ ਨੇ ਬਹੁਤ ਵੱਡਾ ਪਿਆਰ ਭਾਰਤੀ ਜਨਤਾ ਪਾਰਟੀ ਨੂੰ ਔਰ ਦੇਸ਼ ਦੀ ਮਿੱਟੀ ਨਾਲ ਜੁੜੇ ਹੋਏ ਮਹਾਨ ਸਪੂਤ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਨੂੰ ਸੇਵਾ ਦਾ ਮੌਕਾ ਮਿਲਿਆ। ਉਹਨਾਂ ਨੇ ਦੁਬਾਰਾ ਹੀ ਬੰਦ ਹੋਏ ਕੇਸ ਜਿਹੜੇ ਸੀਗੇ SIT ਬਣਾ ਕੇ ਉਹ ਖੋਲ੍ਹੇ ਆ, ਜਿਹਦੇ ਵਿੱਚ ਸੱਜਣ ਕੁਮਾਰ ਨੂੰ ਡਬਲ ਉਮਰ ਕੈਦ ਹੋਈ ਦੋ ਵਾਰੀ ਔਰ ਇਸ ਤਰ੍ਹਾਂ ਦੂਜੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਅੰਡਰ ਪ੍ਰੋਸੈਸ ਨੇ ਕੇਸ। ਬਹੁਤੇ ਲੰਮੇ ਸਮਾਂ ਨਿਕਲਣ ਤੋਂ ਬਾਅਦ ਸਬੂਤ ਮਿਟ ਜਾਂਦੇ ਆ। ਅਦਾਲਤਾਂ ਫੈਸਲਾ ਸਬੂਤਾਂ ਦੇ ਆਧਾਰ ਤੇ ਕਰਦੀਆਂ ਔਰ ਕੋਸ਼ਿਸ਼ ਇਹ ਹੈ ਕਿ ਜਿਹੜੇ ਬੰਦੇ ਦਾ ਜਿੰਨਾ ਵੀ ਰੋਲ ਆ, ਉਹਨੂੰ ਸਜ਼ਾ ਮਿਲੇ। ਔਰ ਅਸੀਂ ਸਾਰਿਆਂ ਨੇ, ਕਿਉਂਕਿ ਅਸੀਂ ਹੋਰ ਬਹੁਤਾ ਤਾਂ ਕੁਛ ਨਹੀਂ ਕਰ ਸਕਦੇ, ਅਸੀਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਪਰਮਪਿਤਾ ਪਰਮੇਸ਼ਰ ਦਾ ਅਸੀਂ ਧੰਨਵਾਦ ਕਰਨ ਹਿੱਤ ਅੱਜ ਦਾ ਪ੍ਰੋਗਰਾਮ ਆਯੋਜਿਤ ਕੀਤਾ ਸੀਗਾ ਕਿ ਘੱਟੋ ਘੱਟ ਅਸੀਂ ਮਹਾਰਾਜ ਦਾ ਸ਼ੁਕਰਾਨਾ ਕਰੀਏ, ਜਿਸ ਅਕਾਲ ਪੁਰਖ ਨੇ ਬਣਤ ਬਣਾਈ ਔਰ ਲੋਕਾਂ ਦੇ ਅੰਦਰ ਸਦਬੁੱਧੀ ਪਾਈ ਔਰ ਲੋਕਤੰਤਰਿਕ ਕਦਰਾਂ ਕੀਮਤਾਂ ਦੀ ਬਹਾਲੀ ਹੋਈ ਔਰ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਰਾਜ ਭਾਗ ਆਇਆ ਔਰ ਸੇਵਾ ਮਿਲੀ ਮੋਦੀ ਸਾਹਿਬ ਨੂੰ। ਉਹਨਾਂ ਨੇ ਇਹ ਉਪਰਾਲੇ ਕੀਤੇ ਔਰ ਆਪ ਇਹ ਸੇਵਾਵਾਂ ਲਈਆਂ ਔਰ ਦੋਸ਼ੀਆਂ ਨੂੰ ਜਿਹੜੀ ਸਜ਼ਾ ਹੈਗੀ ਆ, ਬੜੀ ਸਿੱਖ ਕੌਮ ਦੇ ਵਾਸਤੇ ਇੱਕ ਠੰਡਕ ਵਾਲੀ, ਇਨਸਾਫ ਤਾਂ ਨਹੀਂ ਆਪਾਂ ਕਹਿ ਸਕਦੇ, ਇੱਕ ਠੰਡ ਜਿਹੜੀ ਆ ਮਹਿਸੂਸ ਹੁੰਦੀ ਆ, ਥੋੜੀ ਕਣੀ ਮੱਲਮ ਲਾਉਣ ਵਾਲਾ ਕੰਮ ਹੈ, ਉਹਦੇ ਵੀ ਵਾਸਤੇ ਬਹੁਤ ਅਸੀਂ ਧੰਨਵਾਦ ਕਰਦੇ ਆ।